ਸੁਖੁ ਦੁਖੁ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ 13ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਸੁਖੁ ਦੁਖੁ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਹੇ ਮਨ ਸੁਣ, ਜਿਸ ਮਨੁੱਖ ਨੂੰ ਸਹੂਲਤਾਂ ਪਦਾਰਥਾਂ ਦੀ ਖਿੱਚ ਵਿੱਚੋਂ ਪੈਦਾ ਹੋਏ ਹੋਸ਼ੇ ਤੇ ਸਤਹੀ ਸੁੱਖ ਅਤੇ ਦੁੱਖ ਪੋਂਹਦੇ ਨਹੀਂ, ਪ੍ਰਭਾਵਿਤ ਨਹੀਂ ਕਰਦੇ। ਭਾਵ ਜਿਹੜਾ ਮਨੁੱਖ ਬਾਹਰੀ ਸੁੱਖ ਦੁੱਖ ਵੇਲੇ ਆਤਮਿਕ ਜੀਵਨ ਵੱਲੋਂ ਨਹੀਂ ਡੋਲਦਾ, ਜਿਸ ਉੱਤੇ ਲੋਭ, ਮੋਹ ਅਤੇ ਅਹੰਕਾਰ ਆਪਣਾ ਜ਼ੋਰ ਨਹੀਂ ਪਾ ਸਕਦਾ, ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਹ ਮਨੁੱਖ ਜਿਹੜਾ ਵਿਕਾਰਾਂ ਤੋਂ ਆਪਣੇ ਆਪ ਨੂੰ ਬਚਾਈ ਰੱਖਦਾ ਹੈ, ਐਸਾ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਜਾਣੀ ਕਿ ਰੱਬ ਦੇ ਗੁਣਾਂ ਦੇ ਰਾਹ ਤੇ ਚੱਲਦਿਆਂ ਰੱਬ ਦੇ ਗੁਣਾਂ ਵਿੱਚ ਇੱਕ ਸੁਰ ਆਪਣੇ ਜੀਵਨ ਨੂੰ ਕਰ ਲੈਂਦਾ ਹੈ।